ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਠੰਡ ਤੋਂ ਹਾਲੇ ਤੱਕ ਬਚੇ ਹੋਵੋਗੇ, ਕਿਉਂਕਿ ਠੰਡ ਹੈ ਜਿਹੜੀ ਉਹ ਕੜਾਕੇਦਾਰ ਪੈਣੀ ਸ਼ੁਰੂ ਹੋ ਗਈ ਹੈ ਤੇ ਆਪਾਂ ਤਾਂ ਕੋਟੀ, ਟੋਪੀ, ਸਟਾਲ ਵਗੈਰਾ ਸਾਰਾ ਕੁਝ ਲੈਣਾ ਸਟਾਰਟ ਕਰਤਾ। ਠੀਕ ਹੈ ਜੀ, ਤੇ ਤੁਸੀਂ ਵੀ ਦੱਸਿਓ ਕਿ ਸਾਰਾ ਜਿਹੜੇ ਕੱਪੜੇ ਤੁਸੀਂ ਠੰਡਾਂ ਵਾਲੇ ਕੱਢ ਲਏ ਤੇ ਕੋਟੀਆਂ, ਸਵੈਟਰ, ਰੁਮਾਲੀ ਵਗੈਰਾ ਬੰਨਣੀ ਸ਼ੁਰੂ ਕਰਤੀ ਹਨਾ। ਤੇ ਅੱਜ ਦੀ ਵੀਡੀਓ ਇਸ ਵਿਸ਼ੇ ਤੇ ਬਣਾਈ ਹੈ ਆਪਾਂ ਨੇ ਕਿ ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਜਿਹੜੇ ਹਨਾ ਰੂਟੀਨ ਦੇ ਵਿੱਚ ਬਦਲ ਬਦਲ ਕੇ ਆਪਾਂ ਡਰੈਸ ਅਪ ਕਰ ਸਕਦੇ ਆਂਗੇ ਤੇ ਆਪਾਂ ਸਟਾਈਲਿਸ਼ ਜਿਹੇ ਲੱਗ ਸਕਦੇ ਆਂਗੇ ਹਨਾ, ਸਰਦੀਆਂ ਦੇ ਵਿੱਚ ਸਪੈਸ਼ਲੀ। ਗਰਮੀ ਵਾਲਾ ਆਪਾਂ ਗਰਮੀਆਂ ਦੇ ਸੀਜ਼ਨ 'ਚ ਬਣਾਵਾਂਗੇ ਇਸੇ ਵਿਸ਼ੇ ਤੇ ਵੀਡੀਓ ਵੀ ਗਰਮੀਆਂ ਦੇ ਵਿੱਚ ਆਪਾਂ ਸਟਾਈਲਿਸ਼ ਕਿਵੇਂ ਦਿਖ ਸਕਦੇ ਹਾਂ ਘਰੇ ਹਨਾ। ਘਰੇ ਆਪਾਂ ਮੋਸਟਲੀ ਨਾਈਟ ਸੂਟ ਦੇ ਵਿੱਚ ਹਨਾ, ਰਾਤ ਨੂੰ ਨਾਈਟ ਸੂਟ ਪਾਉਂਦੇ ਹਾਂ ਆਪਾਂ ਹਨਾ, ਜਾਂ ਚਲੋ ਕੋਈ ਵੀ ਖੁੱਲੀ ਟੀ-ਸ਼ਰਟ ਵਗੈਰਾ ਪਾ ਕੇ ਪਹਿਨਦੇ ਆ ਹਨਾ, ਲੋਅਰ ਵਗੈਰਾ ਨਾਲ ਟੀ-ਸ਼ਰਟ ਪਾ ਕੇ ਪਹਿਨਦੇ ਆ ਹਨਾ, ਪਜਾਮਾ ਪਾਉਂਦੇ ਆ ਖੁੱਲ੍ਹਾ ਜਿਹਾ, ਉਸ ਤਰ੍ਹਾਂ ਹੀ ਆਪਾਂ ਦਿਨੇ ਫਿਰਦੇ ਰਹਿੰਦੇ ਹੈਗੇ ਹਨਾ। ਕਈ ਭੈਣਾਂ ਹੁੰਦੀਆਂ ਨੇ ਇਹੋ ਜਿਹੀਆਂ, ਜਿਵੇਂ ਕਿ ਮੈਂ ਪਹਿਲਾਂ ਐਂ ਫਿਰਦੀ ਰਹਿੰਦੀ ਸੀ। ਉਹਦੇ ਨਾਲ ਨਾ ਕੀ ਹੁੰਦਾ, ਸਰੀਰ ਦੇ ਵਿੱਚ ਨਾ ਇੱਕ ਐਨਰਜੀ ਜਿਹੀ ਨਹੀਂ ਹੁੰਦੀ ਹੈਗੀ ਕਿ ਵੀ ਯਾਰ ਸਾਰਾ ਦਿਨ ਪਤਾ ਨਹੀਂ ਕਿਉਂ ਐਂ ਜੇ ਫੀਲ ਹੋਈ ਜਾਂਦਾ ਰਹਿੰਦਾ, ਲੇਜ਼ੀ ਜਿਹਾ ਹਨਾ। ਤੇ ਜਦੋਂ ਆਪਾਂ ਸੁਬਾਹ ਕੰਮ ਕੁੰਮ ਨਿਬੇੜ ਕੇ ਆਪਦੇ ਹਨਾ, ਚਲੋ ਆਪਾਂ ਜਿਹੜੇ ਕੱਪੜੇ ਪਾਏ ਹੋਏ ਨੇ ਉਹਨਾਂ 'ਚ ਹੀ ਕੰਮ ਧੰਦਾ ਆਪਣਾ ਕਰ ਲਿਆ ਹਨਾ, ਤੇ ਗੰਦੇ ਨਹੀਂ ਹੋਣਗੇ ਆਪਣੇ ਕੱਪੜੇ। ਤੇ ਉਸ ਤੋਂ ਬਾਅਦ ਨਹਾ ਧੋ ਕੇ ਆਪਾਂ ਸੋਹਣਾ ਜਿਹਾ ਡਰੈਸ ਅਪ ਕਰ ਸਕਦੇ ਹਾਂ ਆਪਣਾ ਹਨਾ, ਮੇਕਅਪ ਵਗੈਰਾ ਕਰਕੇ। ਸਰਦੀਆਂ ਦੇ ਵਿੱਚ ਮੇਕਅਪ ਕਰਨਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗਾ। ਗਰਮੀਆਂ ਦੇ ਵਿੱਚ ਨਹੀਂ ਰਹਿੰਦਾ ਮੇਕਅਪ ਕੀਤਾ ਹੋਇਆ ਤੇ ਨਹੀਂ ਕਰਨ ਨੂੰ ਜੀ ਕਰਦਾ ਹੈਗਾ, ਤੇ ਵਾਰ-ਵਾਰ ਆਪਾਂ ਨੂੰ ਪਸੀਨਾ ਆਈ ਜਾਂਦਾ ਰਹਿੰਦਾ ਹੈ ਨਾ, ਉਹਦੇ ਕਰਕੇ ਜਿਹੜਾ ਮੈਂ ਗਰਮੀਆਂ ਦੇ ਵਿੱਚ ਮੇਕਅਪ ਬਹੁਤ ਘੱਟ ਕਰਦੀ ਹਾਂ ਤੇ ਸਰਦੀਆਂ ਦੇ ਵਿੱਚ ਆਪਾਂ ਪੂਰਾ ਲਾਹਾ ਲੈ ਲੈਂਦੇ ਹਾਂ ਮੇਕਅਪ ਕਰਨ ਦਾ। ਠੀਕ ਹੈ ਜੀ, ਸੋ ਮੇਕਅਪ ਕਰਕੇ ਆਪਾਂ ਕਿੱਦਾਂ ਕਿੱਦਾਂ ਦੀਆਂ ਡਰੈਸਾਂ ਨੇ ਜਿਹੜੀਆਂ ਘਰੇ ਆਪਾਂ ਪਾ ਸਕਦੇ ਹਾਂ, ਜਿਹੜੀਆਂ ਮੈਂ ਪਾਉਣੀ ਆ ਅਲੱਗ-ਅਲੱਗ ਰੋਜ਼ ਚੇਂਜ ਕਰਕੇ ਹਨਾ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਨਾਲ ਨਾਲ ਸ਼ੇਅਰ ਕਰਾਂਗੇ ਕਿ ਕਿਸ ਤਰ੍ਹਾਂ ਆਪਾਂ ਕਿਹੜੀ ਕਿਹੜੀ ਡਰੈਸਾਂ ਪਾ ਸਕਦੇ ਹਾਂ ਤੇ ਤੁਹਾਡੇ ਕੋਲ ਕਿਹੜੀ ਡਰੈਸ ਹੈ ਜਿਹੜੀ ਤੁਸੀਂ ਜ਼ਿਆਦਾ ਪਾਉਂਦੇ ਹੋ ਸਿਆਲਾਂ ਦੇ ਵਿੱਚ ਹਨਾ, ਸਰਦੀਆਂ ਦੇ ਵਿੱਚ ਘਰੇ, ਤੇ ਤੁਸੀਂ ਕੈਪ ਲੈਂਦੇ ਹੋ ਜਾਂ ਤੁਸੀਂ ਰੁਮਾਲੀ ਬੰਨ੍ਹਦੇ ਹੋ ਜਾਂ ਤੁਸੀਂ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਦਿਖਾਉਂਗੀ ਇੱਕ ਟੋਪਾ ਹੁੰਦਾ ਬੁਣਿਆ ਹੋਇਆ ਉਹ ਲੈਂਦੇ ਹੋਗੇ ਹਨਾ। ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਸਾਰੀਆਂ ਭੈਣਾਂ ਨੇ ਕਿ ਤੁਸੀਂ ਸ਼ਾਲ ਲੈ ਕੇ ਰੱਖਦੇ ਹੋ ਘਰੇ ਹਨਾ। ਤੇ ਬਈ ਮੈਂ ਸ਼ਾਲ ਬਹੁਤ ਘੱਟ ਲੈਂਦੀ ਆ, ਜਦੋਂ ਬਾਹਲੀ ਠੰਡ ਪੈਣ ਲੱਗ ਜਾਂਦੀ ਆ ਨਾ ਉਦੋਂ ਜ਼ਰੂਰ ਬੁੱਕਲ ਮਾਰ ਲਈਦੀ ਹੈ ਸ਼ਾਲ ਦੀ ਤੇ ਐਂ ਘੁੱਗੂ ਜੇ ਬਣ ਜਾਈਦਾ ਹਨਾ, ਤੇ ਉਦੋਂ ਵੀ ਨਿੱਘ ਜਿਹੀ ਚਾਹੀਦੀ ਹੁੰਦੀ ਆ ਆਪਾਂ ਨੂੰ। ਤੇ ਊਂ ਜ਼ਿਆਦਾਤਰ ਕੰਮ ਕਰਦੇ ਵਕਤ ਹਨਾ ਸ਼ਾਲ ਸੈੱਟ ਨਹੀਂ ਆਉਂਦਾ ਹੈਗਾ, ਤਾਂ ਮੈਂ ਇਹੋ ਜਿਹੇ ਸਕਾਰਫ ਜ਼ਿਆਦਾ ਰੱਖਦੀ ਹੈਗੀ, ਮਫਲਰ ਜੇ, ਤੇ ਆਪਾਂ ਗਲ 'ਚ ਪਾ ਲੈਂਦੇ ਹਾਂ, ਕਿਉਂਕਿ ਇੱਥੋਂ ਜੋ ਠੰਡ ਲੱਗਦੀ ਹੁੰਦੀ ਹੈ ਇੱਥੋਂ ਜੋ ਹਨਾ, ਆਹ ਕੋਟੀ ਹੈ ਜਿਵੇਂ ਜਿਹੜੀ ਇਹਦਾ ਗਲਾ ਬੰਦ ਹੈ ਇਹਦੇ ਨਾਲ ਨਹੀਂ ਲੱਗਦੀ। ਜਿਹੜੀਆਂ ਆਪਣੀਆਂ ਬਟਨ ਵਾਲੀਆਂ ਕੋਟੀਆਂ ਹੁੰਦੀਆਂ ਨੇ ਹਨਾ, ਉਹਨਾਂ ਨਾਲ ਬਾਹਲੀ ਠੰਡ ਲੱਗਦੀ ਹੁੰਦੀ ਹੈਗੀ, ਇੱਥੋਂ ਗਲੇ ਜੇ 'ਚ ਹਵਾ ਪੈਂਦੀ ਹੈ, ਕਿਉਂਕਿ ਆਪਣੇ ਸੂਟ ਪਾਏ ਹੁੰਦੇ ਨੇ ਗਲਿਆਂ ਵਾਲੇ, ਡੀਪ ਗਲੇ ਹੁੰਦੇ ਨੇ ਉਹਨਾਂ ਦੇ, ਤਾਂ ਆਪਾਂ ਸਕਾਰਫ ਜਿਹੜਾ ਐਂ ਕਰਕੇ ਇਹਨੂੰ ਕਵਰ ਕਰ ਲਈਦਾ ਆ ਚੀਜ਼ ਨੂੰ, ਤਾਂ ਹਵਾ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਸੋ ਮੈਂ ਜ਼ਿਆਦਾਤਰ ਟੋਪੀ ਲੈਂਦੀ ਹਾਂ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਮੈਂ ਡਰੈਸ ਪਾਉਣੀ ਆ, ਉਹ ਮੈਂ ਪਾਉਣੀ ਹੁੰਦੀ ਆ ਵੀਰੇ ਟਰੈਕ ਸੂਟ, ਗਰਮ ਟਰੈਕ ਸੂਟ ਹੁੰਦੇ ਨੇ ਜਿਹੜੇ, ਹਨਾ, ਲੋਅਰ ਨਾਲ ਤੇ ਨਾਲ ਕੋਟ ਹੁੰਦਾ ਹੈਗਾ, ਠੀਕ ਹੈ ਜੀ। ਤੇ ਉਹਦੀ ਲੁੱਕ ਵੀ ਤੁਹਾਡੇ ਨਾਲ ਆਪਾਂ ਨਾਲ ਨਾਲ ਸ਼ੇਅਰ ਕਰ ਰਹੇ ਹਾਂਗੇ ਕਿਸ ਤਰ੍ਹਾਂ ਦੀ ਲੱਗਦੀ ਹੈ। ਉਹਦੇ ਨਾਲ ਆਪਾਂ ਜੇ ਜ਼ਿਆਦਾ ਠੰਡ ਹੈ ਤਾਂ ਆਪਾਂ ਕੈਪ ਲੈ ਸਕਦੇ ਹਾਂ, ਅਦਰਵਾਈਜ਼ ਆਪਾਂ ਪੋਨੀ ਕਰਕੇ, ਹਨਾ, ਸੋਹਣਾ ਜਿਹਾ ਮੇਕਅਪ ਕਰਕੇ ਇਦਾਂ ਹੀ ਘਰ ਦੇ ਵਿੱਚ ਕੁਝ ਵੀ ਕੰਮ ਧੰਦਾ ਆਪਦਾ ਕਰ ਸਕਦੇ ਆਂਗੇ ਈਜ਼ੀਲੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸੋ ਮੈਂ ਘਰੇ ਹੀ ਪਾਉਣੀ ਆ ਟਰੈਕ ਸੂਟ ਜ਼ਿਆਦਾਤਰ। ਬਾਹਰ ਜਾਂਦੇ ਵਕਤ ਮੈਂ ਜ਼ਿਆਦਾ ਸੂਟ ਹੀ ਪਾਉਣੀ ਹੈਗੀ, ਜਿਵੇਂ ਕਿ ਫਰੋਕ ਸੂਟ ਵਗੈਰਾ ਹੋ ਗਿਆ ਪਜਾਮੀ ਨਾਲ, ਜਾਂ ਫਿਰ ਆਪਣਾ ਸਲਵਾਰ ਸੂਟ ਹੋ ਗਿਆ, ਹਨਾ। ਸੋ ਘਰ ਦੇ ਵਿੱਚ ਮੈਂ ਲੋਅਰ ਵੀ ਪਾ ਲੈਂਦੀ ਹਾਂ ਬਈ, ਟਰੈਕ ਸੂਟ ਵਗੈਰਾ ਵੀ ਪਾ ਲੈਂਦੀ ਹੈਗੀ, ਠੀਕ ਹੈ। ਸੋ ਪਹਿਲਾਂ ਤਾਂ ਆਪਣੀ ਇਹ ਡਰੈਸ ਅਪ ਹੋ ਗਈ, ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ ਤੁਹਾਨੂੰ। ਤੇ ਟਰੈਕ ਸੂਟ ਹੋ ਗਿਆ ਆਪਣਾ, ਹਨਾ। ਉਹ ਟਰੈਕ ਸੂਟ ਬਈ ਤੁਸੀਂ ਆਪਦੇ ਅਕੋਰਡਿੰਗ ਕਿੱਦਾਂ ਦਾ ਵੀ ਪਾ ਸਕਦੇ ਹੋ। ਇੱਕ ਵੈਲਵੈਟ ਚ ਆਉਂਦੇ ਨੇ, ਹਨਾ, ਇੱਕ ਆਹ ਲੋਰਾਂ ਵਾਲੇ ਕੱਪੜੇ ਜਿਹੇ ਆਉਂਦੇ ਨੇ, ਵਿੱਚੋਂ ਨਿੱਘੇ ਹੁੰਦੇ ਨੇ, ਬਾਹਰੋਂ ਉਹ ਖੁਰਦਰੇ ਜਿਹੇ ਹੁੰਦੇ ਨੇਗੇ, ਤੇ ਇਹ ਵੀ ਲੈ ਸਕਦੇ ਹੋ ਤੁਸੀਂ। ਇੱਕ ਜਮਾ ਵੂਲਨ ਟਾਈਪ ਆਉਂਦੇ ਨੇ, ਹਨਾ, ਪੋਲੇ ਪੋਲੇ ਜਿਹੇ ਕੱਪੜੇ ਦੇ, ਉਹ ਵੀ ਤੁਸੀਂ ਪਾ ਸਕਦੇ ਹੋ, ਉਹ ਵੀ ਸੋਹਣੇ ਲੱਗਦੇ ਨੇਗੇ, ਠੀਕ ਹੈ ਜੀ। ਸੋ ਇੱਕ ਆਪਾਂ ਕੱਪੜਾ ਲਿਆ ਕੇ ਘਰੇ ਬਣਾਉਣੇ ਹੁੰਦੇ ਆ, ਤੁਸੀਂ ਉਹ ਵੀ ਬਣਾ ਸਕਦੇ ਹੋਗੇ। ਮੇਰਾ ਬਣਾਇਆ ਹੋਇਆ ਹੈਗਾ, ਇਸ ਵਾਰ ਨਾ ਉਹ ਮੈਂ ਕੱਢਿਆ ਹੀ ਨਹੀਂ ਹੈਗਾ ਹਾਲੇ ਤੱਕ, ਤੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਉਹ ਜ਼ਰੂਰ ਦਿਖਾਉਂਗੀ ਕਿ ਘਰੇ ਹੀ ਤਿਆਰ ਕੀਤਾ ਉਹ ਮੈਂ ਲੋਅਰ ਤੇ ਨਾਲ ਟੀ-ਸ਼ਰਟ ਬੰਦ ਗਲੇ ਵਾਲੀ ਬਣਾਈ ਹੋਈ ਹੈਗੀ, ਸੌਰੀ ਟੀ-ਸ਼ਰਟ ਆ ਗਿਆ, ਫੁੱਲ ਬਾਜ਼ੂ ਕੋਟੀ ਟਾਈਪ ਬਣਾਈ ਹੋਈ ਹੈਗੀ, ਤੇ ਉਹ ਵੀ ਉਦਾਂ ਦਾ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਪਹਿਲੀ। ਤੇ ਦੂਸਰੀ ਡਰੈਸ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜੇ ਵੂਲਨ ਦੇ ਹੁੰਦੇ ਨੇ, ਪ੍ਰੋਪਰ ਕੁੜਤੀ ਹੁੰਦੀ ਹੈ ਨਾਲ ਪਜਾਮੀ ਹੁੰਦੀ ਹੈ। ਇੱਥੇ ਮੈਂ ਫਰੋਕ ਪਾਈ ਹੋਈ ਹੈਗੀ, ਫਰੋਕ ਦੇ ਨਾਲ ਪਜਾਮੀ ਪਾਈ ਹੋਈ ਹੈ। ਪਜਾਮੀ ਜਿਹੜੀ ਹੈ ਉਹ ਸਰਦੀਆਂ ਦੇ ਵਿੱਚ ਪਾਉਣ ਦਾ ਮੌਕਾ ਹੁੰਦਾ, ਕਿਉਂਕਿ ਗਰਮੀਆਂ ਦੇ ਵਿੱਚ ਜਿਹੜੀ ਪਜਾਮੀ ਲੈਗੀ ਵਗੈਰਾ ਨਹੀਂ ਪਾਈ ਜਾਂਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆਉਂਦੀ ਹੈਗੀ। ਸੋ ਸਰਦੀਆਂ ਦੇ ਵਿੱਚ ਆਪਾਂ ਨੂੰ ਨਿੱਘ ਜਿਹੀ ਮਿਲਦੀ ਹੈ, ਹਨਾ, ਨਾਲ ਲੱਗੀ ਰਹਿੰਦੀ ਹੈ ਉਹ, ਤੇ ਆਪਾਂ ਨੂੰ ਥੋੜਾ ਗਰਮ ਜਿਹਾ ਮਹਿਸੂਸ ਹੁੰਦਾ। ਬਾਕੀ ਇਹ ਨਾ ਜਿਹੜਾ ਸੂਟ ਮੇਰੇ ਪਾਇਆ ਹੋਇਆ ਇਹ ਬਿਲਕੁਲ ਗਰਮ ਹੁੰਦਾ ਹੈਗਾ ਪੂਰੀਆਂ ਸਰਦੀਆਂ ਦੇ ਵਿੱਚ। ਜੇ ਤਾਂ ਫੁੱਲ ਸਰਦੀ ਦੇ ਵਿੱਚ ਪਾਉਣਾ ਤੁਸੀਂ ਤਾਂ ਨੀਚੇ ਦੀ ਇਨਰ ਵਗੈਰਾ ਪਾ ਸਕਦੇ ਹੋ, ਹਨਾ, ਉੱਪਰ ਦੀ ਤੁਸੀਂ ਫਰੋਕ ਪਾ ਸਕਦੇ ਹੋ ਤੇ ਲੈਗੀ ਪਾ ਸਕਦੇ ਹੋ। ਲੈਗੀ ਦੇ ਨੀਚੇ ਦੀ ਤੁਸੀਂ ਗਰਮ ਕੋਈ ਵੀ ਜਿਵੇਂ ਕਿ ਹੁੰਦੇ ਨੇ ਨਾ ਗਰਮ ਸੂਟ ਇਨਰ ਹੁੰਦੇ ਨੇ ਨੀਚੇ ਦੀ ਪਾਉਣ ਵਾਲੇ, ਉਹ ਪਾ ਸਕਦੇ ਹੋਗੇ। ਤੇ ਜੇ ਤੁਸੀਂ ਘੱਟ ਠੰਡ ਦੇ ਵਿੱਚ ਪਾਉਣਾ ਤਾਂ ਤੁਸੀਂ ਐਦਾਂ ਹੀ ਪਾ ਸਕਦੇ ਹੋਗੇ, ਠੀਕ ਹੈ ਜੀ, ਬਿਨਾਂ ਇਨਰ ਪਾਏ, ਹਨਾ। ਤੇ ਬਹੁਤ ਜ਼ਿਆਦਾ ਨਿੱਘੇ ਹੁੰਦੇ ਨੇ ਇਹ ਤੇ ਕੰਫਰਟੇਬਲ ਵੀ ਬਹੁਤ ਹੁੰਦੇ ਨੇਗੇ। ਕਿੱਦਾਂ ਵੀ ਆਪਾਂ ਘਰੇ ਪਾ ਕੇ ਕੰਮ ਧੰਦਾ ਆਪਣਾ ਜਿਹੜਾ ਕਰ ਸਕਦੇ ਆਂਗੇ। ਬਾਹਾਂ ਨੇ ਜਿਹੜੀਆਂ ਇਹਦੀਆਂ ਉੱਪਰ ਚੜ ਜਾਂਦੀਆਂ ਨੇਗੇ, ਹਨਾ, ਆਪਾਂ ਟੰਗ ਸਕਦੇ ਆਂਗੇ ਜਦੋਂ ਕੰਮ ਧੰਦਾ ਕਰਦੇ ਆਂਗੇ। ਤੇ ਇਹ ਤਾਂ ਹੈ ਨਹੀਂ, ਹਨਾ, ਹੁਣ ਆਪਾਂ ਸੋਚਦੇ ਕਿ ਆਪਾਂ ਨਾ ਵੀ ਕੰਮ ਕਰਨਾ ਹੈਗਾ ਤਾਂ ਆਪਾਂ ਸੋਹਣੇ ਸੂਟ ਹੀ ਨਾ ਪਾਈਏ, ਘਰੇ ਆਪਾਂ ਗੰਦੇ ਜਿਹੇ ਬਣੇ ਰਹੀਏ ਸਾਰਾ ਦਿਨ, ਹਨਾ, ਸਾਰਾ ਦਿਨ ਆਪਾਂ ਜਿਹੜੇ ਰਾਤ ਨੂੰ ਕੱਪੜੇ ਪਾਏ ਨੇ ਉਹਨਾਂ ਦੇ ਵਿੱਚ ਹੀ ਫਿਰਦੇ ਰਹੀਏ, ਹਨਾ, ਤੇ ਇੱਕ ਕੋਟੀ ਹੀ ਪਾਈ ਰੱਖੀਏ ਆਪਾਂ ਸਾਰਾ ਹਫਤਾ, ਹਨਾ, ਹੁੰਦੇ ਸਾਰਿਆਂ ਕੋਲ ਨੇ ਹਨਾ, ਅਲੱਗ-ਅਲੱਗ ਹੁੰਦੇ ਨੇ, ਪਰ ਆਪਾਂ ਜਿਹੜਾ ਰੋਜ਼ ਅਲੱਗ-ਅਲੱਗ ਵੀਅਰ ਨਹੀਂ ਕਰਦੇ ਹੈਗੇ। ਸੋ ਇੱਕ ਵਾਰੀ ਕਰਕੇ ਦੇਖੋ, ਇੱਕ ਅਲੱਗ ਜਿਹੀ ਐਨਰਜੀ ਆਉਂਦੀ ਹੈ ਸਰੀਰ ਦੇ ਵਿੱਚ ਹਨਾ, ਪੋਜ਼ਿਟਿਵਿਟੀ ਜਿਹੀ ਆਉਂਦੀ ਹੈਗੀ ਕਿ ਹਾਂ ਚਲੋ ਜਿਹੜਾ ਆਪਾਂ ਰੈਡੀ ਹੋ ਗਏ, ਆਪਾਂ ਸੋਹਣੇ ਲੱਗ ਰਹੇ ਹੈਗੇ ਹਨਾ। ਸੋ ਜੇ ਅਚਾਨਕ ਆਪਾਂ ਨੂੰ ਮਾਰਕੀਟ ਵਗੈਰਾ ਜਾਣਾ ਪਵੇ ਜਾਂ ਕਿਸੇ ਦੇ ਜਾਣਾ ਪਵੇ ਹਨਾ, ਆਪਾਂ ਪਿੰਡ 'ਚ ਚਲੋ ਕਿਸੇ ਵੀ ਕੰਮ ਧੰਦੇ ਨੂੰ ਲੈ ਕੇ ਲਾ ਲਓ ਹਨਾ, ਤਾਂ ਫਿਰ ਆਪਾਂ ਨੂੰ ਜਿਹੜਾ ਫਟਾਫਟ ਰੈਡੀ ਹੋਣ ਵਾਲਾ ਜਿਹੜਾ ਝੰਜਟ ਆ ਉਹ ਖਤਮ ਹੋ ਜਾਂਦਾ ਹੈਗਾ। ਜੇ ਆਪਾਂ ਘਰੇ ਥੋੜ੍ਹਾ ਜਿਹਾ ਰੈਡੀ ਹੋ ਕੇ ਰਹਿੰਦੇ ਹੈਗੇ ਤਾਂ ਆਪਾਂ ਕਿਤੇ ਵੀ ਈਜ਼ੀਲੀ ਜਾ ਸਕਦੇ ਹੈਗੇ ਹਨਾ। ਤੇ ਚਲੋ ਜੀ, ਹੁਣ ਆਪਾਂ ਆਪਣਾ ਜਿਹੜਾ ਤੀਜਾ ਸੂਟ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਨਾਰਮਲੀ ਸਾਰੀਆਂ ਭੈਣਾਂ ਹੀ ਪਾਉਂਦੀਆਂ ਨੇਗੀਆਂ, ਮੈਨੂੰ ਲੱਗਦਾ ਜ਼ਿਆਦਾਤਰ ਸੂਟ ਹੀ ਪਾਉਂਦੀਆਂ ਨੇ, ਸਲਵਾਰ ਸੂਟ, ਜਿਵੇਂ ਕਿ ਗਰਮ ਚੱਲ ਰਹੇ ਨੇ ਹੁਣ ਵੈਲਵਟ ਦੇ ਹਨਾ। ਇੱਥੇ ਮੇਰੇ ਜਿਹੜਾ ਇਟਾਲੀਅਨ ਵੈਲਵਟ ਕਹਿੰਦੇ ਨੇ ਸ਼ਾਇਦ ਇਹਨੂੰ, ਉਹ ਵਾਲਾ ਸੂਟ ਪਾਇਆ ਹੋਇਆ ਹੈਗਾ ਹਨਾ, ਬਲੈਕ ਸਲਵਾਰ ਤੇ ਨਾਲ ਪ੍ਰਿੰਟਡ ਕੁੜਤੀ ਆ ਵਾਈਨ ਜੀ ਸ਼ੇਡ ਦੀ ਹੈਗੀ। ਤੇ ਇਹਦੇ ਨਾਲ ਆਪਾਂ ਖੁੱਲੇ ਗਲੇ ਵਾਲੀ ਜਿਹੜੀਆਂ ਕੋਟੀਆਂ ਹੁੰਦੀਆਂ ਨਾਰਮਲੀ ਜ਼ਿਆਦਾਤਰ ਆਪਾਂ ਘਰੇ ਪਾਉਂਦੇ ਆਂਗੇ, ਬਟਨ ਵਾਲੀਆਂ ਕੋਟੀਆਂ, ਉਹ ਪਾਈ ਹੋਈ ਹੈ ਆਪਣੇ, ਤੇ ਨਾਲ ਸਕਾਫ ਲਿਆ ਹੋਇਆ ਹਨਾ। ਗਲੇ ਦੇ ਵਿੱਚ ਸਕਾਫ ਲੈਣਾ ਇੱਕ ਮੈਂ ਜ਼ਰੂਰੀ ਸਮਝਦੀ ਹਾਂ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਗਲੇ ਦੇ ਵਿੱਚ ਹਵਾ ਪੈਂਦੀ ਹੈ ਹਨਾ, ਠੰਡ ਪੈਂਦੀ ਹੈ, ਉਹ ਹਟ ਜਾਂਦੀ ਹੈਗੀ, ਥੋੜ੍ਹਾ ਜਿਹਾ ਨਿੱਘ ਮਹਿਸੂਸ ਹੁੰਦੀ ਹੈ। ਇੱਥੇ ਤੁਸੀਂ ਜੇ ਤੁਹਾਨੂੰ ਸੁਭਾਅ ਹੈਗਾ ਹਨਾ, ਸਟਾਲ ਆਉਂਦੇ ਨੇ ਥੋੜ੍ਹੇ ਜਿਹੇ ਵੱਡੇ ਵੱਡੇ, ਮੈਂ ਮਫਲਰ ਲਿਆ ਹੋਇਆ ਹੈਗਾ, ਤਾਂ ਤੁਸੀਂ ਉਹ ਵੀ ਗਲੇ ਦੇ ਵਿੱਚ ਜਿਹੜਾ ਲਪੇਟ ਸਕਦੇ ਹੋਗੇ ਹਨਾ। ਕੈਪ ਲੈਣਾ ਤੁਹਾਡੀ ਇੱਛਾ, ਜੇ ਤੁਸੀਂ ਲੈਂਦੇ ਹੋ ਕੈਪ, ਤੁਹਾਨੂੰ ਆਦਤ ਹੈ ਤੁਸੀਂ ਲੈ ਸਕਦੇ ਹੋ। ਰੁਮਾਲੀ ਬੰਨਣੀ ਹੈ ਤੁਸੀਂ ਰੁਮਾਲੀ ਬੰਨ ਸਕਦੇ ਹੋ ਇੱਥੇ ਹਨਾ। ਤੇ ਜਿਵੇਂ ਕਿ ਮੈਂ ਜ਼ਿਆਦਾਤਰ ਆ ਪਾਂਪੂ ਜੀ ਵਾਲੀ ਹੀ ਕੈਪ ਲੈਂਦੀ ਹੈਗੀ। ਇਹਨੂੰ ਮੈਂ ਵੈਸੇ ਉੱਪਰ ਵੀ ਪਾਂਪੂ ਜਿਹਾ ਨਹੀਂ ਕਰਦੀ ਹੁੰਦੀ, ਇਹਦੇ ਮੈਂ ਨੀਚੇ ਜਿਹੇ ਡੇਗ ਲੈਂਦੀ ਹੁੰਦੀ ਹਾਂ ਪਾਂਪੂ ਇਸ ਤਰ੍ਹਾਂ, ਤਾਂ ਇਹ ਬਹੁਤ ਸੋਹਣਾ ਲੱਗਦਾ ਹੈਗਾ ਪੰਪਲਮ ਜਿਹਾ। ਤੇ ਚਲੋ ਜੀ, ਇਹ ਆਪਣੀ ਹੋ ਗਈ ਤੀਸਰੀ ਡਰੈਸ ਹਨਾ। ਤੇ ਬਾਕੀ ਵੀ ਹੋਰ ਆਪਾਂ ਜਿਹੜੇ ਘਰੇ ਸੂਟ ਪਾਉਂਦੇ ਆ ਹਨਾ, ਜਿਵੇਂ ਮੈਂ ਤੁਹਾਨੂੰ ਫਰੋਕ ਸੂਟ ਦਿਖਾਇਆ ਗਰਮ ਹਨਾ, ਇਹਦੀ ਜਗ੍ਹਾ ਤੇ ਆਪਾਂ ਪਜਾਮੇ ਨਾਲ ਪਲਾਜ਼ੋ ਨਾਲ ਆਉਂਦੇ ਨੇ ਸੂਟ ਹਨਾ, ਡਾਰਕ ਡਾਰਕ ਕਲਰਾਂ ਦੇ ਵਿੱਚ ਆਉਂਦੇ ਨੇ ਵੂਲਨ ਦੇ, ਉਹ ਵੀ ਆਪਾਂ ਵੇਅਰ ਕਰ ਸਕਦੇ ਆ, ਉਹ ਵੀ ਬਹੁਤ ਸੋਹਣੇ ਲੱਗਦੇ ਨੇ। ਨਾਲ ਪਲਾਜ਼ੋ ਹੁੰਦਾ ਗਾ, ਮੀਡੀਅਮ ਜਿਹੇ ਸਾਈਜ਼ ਦਾ ਹੁੰਦਾ ਉਹਦਾ ਪੌਂਚਾ ਪਲਾਜ਼ੋ ਦਾ, ਨਹੀਂ ਜ਼ਿਆਦਾ ਖੁੱਲ੍ਹਾ ਹੁੰਦਾ, ਪੈਂਟ ਟਾਈਪ ਜੇ ਹੁੰਦਾ ਗਾ, ਉਹ ਵੀ ਆਪਾਂ ਪਾ ਸਕਦੇ ਹੈਗੇ। ਸੋ ਜਿਹੜੀ ਇਹਦੇ ਨਾਲ ਕਮੀਜ਼ ਹੁੰਦੀ ਹੈਗੀ ਉਹ ਥੋੜ੍ਹੇ ਜਿਹੇ ਚਾਕ ਉਹਦੇ ਛੋਟੇ ਹੁੰਦੇ ਨੇ, ਬੰਦ ਜਿਹੀ ਹੁੰਦੀ ਹੈਗੀ, ਉਹਦੇ ਨਾਲ ਵੀ ਜਿਹੜੀ ਠੰਡ ਹੈ ਬਹੁਤ ਹੱਦ ਤੱਕ ਰੁਕ ਜਾਂਦੀ ਹੈ। ਇਹਦੇ ਨਾਲ ਆਪਾਂ ਨੂੰ ਕੋਟੀ ਵਗੈਰਾ ਕੁਛ ਵੀ ਪਾਉਣ ਦੀ ਉੱਪਰ ਦੀ ਲੋੜ ਨਹੀਂ ਪੈਂਦੀ, ਬਹੁਤ ਕੰਫਰਟੇਬਲ ਹੁੰਦਾ ਗਾ ਇਹ। ਤੇ ਸੋ ਇਹ ਸੀਗੀਆਂ ਮੇਰੀਆਂ ਘਰੇ ਪਾਉਣ ਵਾਲੀਆਂ ਕੁਛ ਕੁ ਡਰੈਸਾਂ ਜਿਹੜੀਆਂ ਮੈਂ ਘਰੇ ਕਿਸ ਤਰ੍ਹਾਂ ਮੈਂ ਵੀਅਰ ਕਰਕੇ ਕਿਸ ਤਰ੍ਹਾਂ ਮੈਂ ਇਹਨਾਂ ਨੂੰ ਡਿਜ਼ਾਈਨ ਕਰਦੀ ਹੈਗੀ, ਕਿਸ ਤਰ੍ਹਾਂ ਮੈਂ ਪਾ ਕੇ ਰੱਖਦੀ ਹੈਗੀ। ਤੇ ਇੱਕ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਸਰਦੀਆਂ ਦੇ ਵਿੱਚ ਆਪਾਂ ਬਾਹਰ ਜਾਣ ਵੇਲੇ ਹਨਾ, ਵੈਸੇ ਤਾਂ ਆਪਾਂ ਜੇ ਸਰਦੀਆਂ ਦੇ ਵਿੱਚ ਜਿਹੜੇ ਆਪਾਂ ਨੂੰ ਮੈਰਿਜ ਵਗੈਰਾ ਆਉਂਦੇ ਨੇ, ਆਪਾਂ ਕੋਟੀ ਵਗੈਰਾ ਪਾਉਂਦੇ ਨਹੀਂ ਹੈਗੇ ਹਨਾ, ਕਿੰਨੀ ਮਰਜ਼ੀ ਠੰਡ ਲੱਗੀ ਜਾਵੇ ਆਪਾਂ ਨੂੰ। ਤੇ ਪਰ ਕਿਤੇ ਨਾ ਕਿਤੇ ਇੰਨੀ ਜ਼ਿਆਦਾ ਠੰਡ ਹੁੰਦੀ ਹੈ ਨਾ, ਆਪਾਂ ਨੂੰ ਬਲੇਜ਼ਰ ਵਗੈਰਾ ਪਾਉਣਾ ਪੈਂਦਾ ਜਾਂ ਆਪਾਂ ਨੂੰ ਕੋਟੀ ਵਗੈਰਾ ਸਟਾਈਲ ਕਰਨੀ ਪੈਂਦੀ ਹੈ ਹਨਾ। ਤਾਂ ਆਪਾਂ ਉਹ ਵੀ ਇੱਕ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕਿ ਆਪਾਂ ਬਾਹਰ ਜਾਂਦੇ ਸਮੇਂ ਕਿੱਦਾਂ ਸਟਾਈਲਿਸ਼, ਕਿੱਦਾਂ ਅਲੱਗ-ਅਲੱਗ ਜਿਹੜੀਆਂ ਕੋਟੀ, ਸਵੈਟਰ, ਸਵੈਟ ਸ਼ਰਟ ਵਗੈਰਾ ਨੂੰ ਆਪਾਂ ਸਟਾਈਲ ਕਰ ਸਕਦੇ ਆਂਗੇ ਹਨਾ। ਤੇ ਬਾਹਰ ਜਾਣ ਵਾਲੇ ਮਤਲਬ ਕਿ ਪਾਰਟੀ ਫੰਕਸ਼ਨ ਵਗੈਰਾ ਅਟੈਂਡ ਕਰਨ ਵਾਲੇ ਆਪਣੇ ਕੋਲ ਕਿਹੜੇ ਕਿਹੜੇ ਡਰੈਸ ਹੋਣੇ ਚਾਹੀਦੇ ਨੇ ਤੇ ਕਿੱਦਾਂ ਦੇ ਹੋਣੇ ਚਾਹੀਦੇ ਨੇ, ਉਹ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਸ਼ੂਟ ਕਰਾਂਗੇ। ਸੋ ਜੇ ਅੱਜ ਦਾ ਵੀਡੀਓ ਤੁਹਾਡੇ ਲਈ ਹੈਲਪਫੁਲ ਰਿਹਾ ਹੋਇਆ ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੋਜ਼ਿਟਿਵਿਟੀ ਜ਼ਰੂਰ ਦੇਣਾ, ਤੇ ਨਾਲ ਨਾਲ ਜੇਕਰ ਨਿਊ ਆਏ ਹੋ ਚੈਨਲ ਤੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।